ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਤੁਹਾਡਾ ਮਨਪਸੰਦ ਚੈਨਲ, ਜਿੱਥੇ ਮਿਲਦੇ ਨੇ ਦਿਲਚਸਪ ਤੱਥ, ਵਿਗਿਆਨਕ ਰਾਜ਼ ਤੇ ਅਜਿਹੀਆਂ ਗੱਲਾਂ ਜੋ ਤੁਹਾਡਾ ਦਿਮਾਗ ਹਿਲਾ ਕੇ ਰੱਖ ਦੇਣ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇਤਿਹਾਸ ਦੇ ਸਭ ਤੋਂ ਅਜੀਬ ਤੇ ਡਰਾਉਣੇ ਹਵਾਈ ਹਾਦਸਿਆਂ 'ਚੋਂ ਇੱਕ, ਜਿੱਥੇ ਨਾ ਧਮਾਕਾ ਹੋਇਆ, ਨਾ ਕੋਈ ਸਿਗਨਲ ਮਿਲਿਆ, ਪਰ ਇੱਕ ਭਾਰੀ ਜਹਾਜ਼ 239 ਲੋਕਾਂ ਨਾਲ ਆਸਮਾਨ 'ਚੋਂ ਗਾਇਬ ਹੋ ਗਿਆ। ਜੀ ਹਾਂ, ਗੱਲ ਕਰ ਰਹੇ ਹਾਂ ਮਲੇਸ਼ੀਆ ਏਅਰਲਾਈਨਜ਼ ਫਲਾਈਟ MH370 ਦੀ। ਕਿਵੇਂ ਗਾਇਬ ਹੋਇਆ ਜਹਾਜ਼? 8 ਮਾਰਚ 2014 ਸਵੇਰੇ 12:41 ਵਜੇ ਕੁਆਲਾਲੰਪੁਰ, ਮਲੇਸ਼ੀਆ ਤੋਂ ਇੱਕ ਬੋਇੰਗ 777 ਜਹਾਜ਼ ਨੇ ਬੀਜਿੰਗ, ਚੀਨ ਲਈ ਉਡਾਣ ਭਰੀ। ਜਹਾਜ਼ ਵਿੱਚ 227 ਯਾਤਰੀ ਅਤੇ 12 ਕਰੂ ਮੈਂਬਰ ਸਨ, 14 ਵੱਖ-ਵੱਖ ਦੇਸ਼ਾਂ ਤੋਂ। ਪਰ ਸਿਰਫ 40 ਮਿੰਟਾਂ ਬਾਅਦ, ਜਦੋਂ ਉਹ ਵੀਅਤਨਾਮ ਦੇ ਹਵਾਈ ਖੇਤਰ 'ਚ ਵਸਦਾ, ਜਹਾਜ਼ ਰੇਡਾਰ 'ਚੋਂ ਗਾਇਬ ਹੋ ਗਿਆ। ਨਾ ਕੋਈ ਤੁਰੰਤ ਸਬੂਤ। ਪੂਰੀ ਦੁਨੀਆ ਹੈਰਾਨ ਹੋ ਗਈ, ਇਹ ਜਹਾਜ਼ ਗਿਆ ਕਿੱਥੇ? ਤਫਤੀਸ਼ ਅਤੇ ਅਜੀਬ ਹਕੀਕਤਾਂ। ਇਹ ਤਾਂ ਸਾਫ਼ ਹੋ ਗਿਆ ਸੀ ਕਿ ਜਹਾਜ਼ ਉਸ ਰੂਟ ਤੇ ਨਹੀਂ ਗਿਆ ਜਿੱਥੇ ਜਾਣਾ ਸੀ। ਜੋ ਅੰਕੜੇ ਮਿਲੇ, ਉਹ ਦੱਸਦੇ ਹਨ ਕਿ ਉਡਾਣ ਦੇ ਕੁਝ ਸਮੇਂ ਬਾਅਦ ਕਿਸੇ ਨੇ ਜਹਾਜ਼ ਦਾ ਟਰਾਂਸਪੋਂਡਰ ਸਿਗਨਲ ਸਿਸਟਮ ਬੰਦ ਕਰ ਦਿੱਤਾ। ਤਦੋਂ ਬਾਅਦ MH370 ਨੇ ਆਪਣਾ ਰੂਟ ਬਦਲਿਆ। ਬਜਾਏ ਉੱਤਰ ਵੱਲ ਚੀਨ ਜਾਣ ਦੇ, ਇਹ ਦੱਖਣ ਪੱਛਮ ਵੱਲ ਹਿੰਦ ਮਹਾਸਾਗਰ ਵੱਲ ਮੋੜ ਗਿਆ। ਇਹ ਸਭ ਕੁਝ ਦੇਖ ਕੇ ਲੋਕਾਂ ਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਇਹ ਜਹਾਜ਼ ਹਾਈਜੈਕ ਹੋ ਗਿਆ ਸੀ, ਜਾਂ ਕਿਸੇ ਨੇ ਪਾਇਲਟ ਤੋਂ ਕੰਟਰੋਲ ਛੀਨ ਲਿਆ, ਜਾਂ ਇਹ ਸਾਰਾ ਕੁਝ ਕਿਸੇ ਪਲਾਨ ਅੰਦਰ ਹੋਇਆ ਸੀ। ਖੋਜ ਕਾਰਜ, ਸਾਲਾਂ ਤੱਕ ਦੀ ਮਿਹਨਤ। ਅਨੇਕ ਦੇਸ਼ਾਂ ਨੇ ਸਮੁੰਦਰ, ਸੈਟੇਲਾਈਟ ਡਾਟਾ, ਸਿਗਨਲ ਐਨਾਲਿਸਿਸ ਵਰਤ ਕੇ ਖੋਜ ਕੀਤੀ। ਉਮੀਦ ਸੀ ਕਿ ਜਹਾਜ਼ ਨੂੰ ਲੱਭ ਲਿਆ ਜਾਵੇਗਾ, ਪਰ ਕੋਈ ਠੋਸ ਨਤੀਜਾ ਨਹੀਂ ਨਿਕਲਿਆ। 2015 ਵਿੱਚ ਰੀਯੂਨੀਅਨ ਟਾਪੂ, ਅਫਰੀਕਾ ਦੇ ਨੇੜੇ, ਦੇ ਕਿਨਾਰੇ ਤੇ ਜਹਾਜ਼ ਦਾ ਇੱਕ ਪੱਖ ਮਿਲਿਆ। ਅੱਗੇ ਚੱਲ ਕੇ ਹੋਰ ਟੁਕੜੇ ਵੀ ਮਿਲੇ, ਮੋਜ਼ਾਮਬੀਕ, ਟਾਂਜ਼ਾਨੀਆ, ਮਡਾਗਾਸਕਰ ਵਿੱਚ। ਪਰ ਜਹਾਜ਼ ਦੀ ਮੁੱਖ ਥਾਂ ਜਾਂ ਡਾਟਾ ਰਿਕਾਰਡਰ, ਬਲੈਕ ਬਾਕਸ ਅਜੇ ਵੀ ਗੁੰਮ ਹੈ। ਸਵਾਲ ਜੋ ਅੱਜ ਵੀ ਅਣਸੁਲਝੇ ਹਨ: ਜਹਾਜ਼ ਨੇ ਆਪਣਾ ਰੂਟ ਕਿਉਂ ਬਦਲਿਆ? ਟਰਾਂਸਪੋਂਡਰ ਕਿਸ ਨੇ ਬੰਦ ਕੀਤਾ? ਆਖਰੀ ਪਲਾਂ ਵਿੱਚ ਜਹਾਜ਼ ਵਿੱਚ ਕੀ ਹੋਇਆ? ਇਹ ਸਵਾਲ ਅਜੇ ਵੀ ਇਨਸਾਨੀਅਤ ਦੇ ਸਾਹਮਣੇ ਇੱਕ ਵੱਡਾ ਰਾਜ਼ ਬਣੇ ਹੋਏ ਹਨ। ਕਈ ਥਿਊਰੀਆਂ ਆਈਆਂ। ਕਿਸੇ ਨੇ ਕਿਹਾ ਕਿ ਪਾਇਲਟ ਨੇ ਜਾਣ ਬੁੱਝ ਕੇ ਕੀਤਾ। ਕਿਸੇ ਨੇ ਕਿਹਾ ਕਿ ਜਹਾਜ਼ ਦੇ ਕੰਟਰੋਲ ਤੇ ਹਾਈਜੈਕਰ ਕਾਬਜ਼ ਹੋ ਗਏ। ਕੁਝ ਲੋਕ ਤਾਂ ਇਸ ਨੂੰ ਗੈਲੈਕਸੀ ਭਰ ਦੀ ਸਾਜ਼ਿਸ਼ ਵੀ ਕਹਿੰਦੇ ਹਨ। ਅਖੀਰਲੀ ਗੱਲ, ਸਿੱਖਿਆ ਅਤੇ ਚੇਤਾਵਨੀ। MH370 ਸਾਨੂੰ ਦੱਸਦਾ ਹੈ ਕਿ ਟੈਕਨੋਲੋਜੀ ਕਦੇ ਵੀ 100% ਭਰੋਸੇਯੋਗ ਨਹੀਂ ਹੁੰਦੀ। ਸਾਰੇ ਸਾਧਨਾਂ ਦੇ ਬਾਵਜੂਦ ਸਾਡਾ ਵਿਸ਼ਵ ਅਜੇ ਵੀ ਕੁਝ ਹਾਦਸਿਆਂ ਨੂੰ ਸਮਝਣ ਵਿੱਚ ਅਸਮਰੱਥ ਹੈ। ਇਹ ਹਾਦਸਾ ਇੱਕ ਚੇਤਾਵਨੀ ਹੈ ਸਾਰੀ ਦੁਨੀਆ ਲਈ ਕਿ ਸੁਰੱਖਿਆ ਦੇ ਪ੍ਰਬੰਧ ਹੋਰ ਸੁਧਰੇ ਜਾਣ।
ਤੇ ਹਵਾਈ ਜਹਾਜ਼ਾਂ ਦੀ ਟਰੈਕਿੰਗ ਨੂੰ ਹੋਰ ਬਿਹਤਰ ਬਣਾਇਆ ਜਾਵੇ। ਅਜੇ ਤੱਕ ਇਹ ਮਾਮਲਾ ਅਣਸੁਲਝਾ ਹੈ, ਪਰ ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ ਹੈ, ਕੀ MH370 ਨੂੰ ਕਦੇ ਲੱਭਿਆ ਜਾਵੇਗਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਦਿਮਾਗ ਹਿਲਾ ਦੇਣ ਵਾਲੇ ਰਾਜ਼ ਨਾਲ। ਧੰਨਵਾਦ ਜੀ।